ਇਹ ਪਹਿਲੀ ਪਾਤਸ਼ਾਹੀ ਨੇ ਮਰਦਾਨੇ ਨੂੰ ਕਿਹਾ ਕਿ ਤੂੰ ਰਬਾਬ ਛੇੜ, ਬਾਣੀ ਆਈ ਆ। ਬਾਣੀ ਕਿੱਥੋਂ ਆਈ ਆ? ਵਾਹਿਗੁਰੂ ਕੋਲੋਂ, ਆਲਮਾਈਟੀ ਕੋਲੋਂ, ਰੱਬ ਕੋਲੋਂ। ਤੇ ਫਿਰ ਅਰਜਨ ਦੇਵ ਦੀ ਬਾਣੀ, ਅਰਜਨ ਦੇਵ ਨੇ ਕਿਹਾ, ਤੇਗ ਬਹਾਦਰ ਦੇ ਬੋਲ ਆ, ਤੇਗ ਬਹਾਦਰ ਨੇ ਕਹਿ ਦਿੱਤਾ ਰੋਟੀ ਕੋਈ ਨਹੀਂ ਦਿੰਦਾ। ਮਤਲਬ ਇਹੋ ਜਿਹੀਆਂ ਗੱਲਾਂ ਫਿਰ ਕਿਉਂ ਕਰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਕੱਲ੍ਹ ਇੱਕ ਗੱਲ ਸੁਣਨ ਨੂੰ ਮਿਲਦੀ ਹੈ, ਮੈਂ ਵੀ ਕਈ ਵਾਰੀ ਕਿਹਾ ਹੈਗਾ ਤੇ ਅੱਜ ਕੱਲ੍ਹ ਲੋਕ ਵੀ ਕਹਿਣ ਲੱਗ ਪਏ ਆ ਕਿ ਸਭ ਤੋਂ ਵੱਡੇ ਸੰਤ ਦੀ ਪਹਿਚਾਣ ਇਹ ਹੈ ਜਿਹਦੇ ਕੋਲ ਸਭ ਤੋਂ ਜ਼ਿਆਦਾ ਗੱਡੀਆਂ ਹੋਣ, ਇੱਕ ਤੋਂ ਇੱਕ ਵਧੀਆ ਮਾਡਲ ਦੀਆਂ ਗੱਡੀਆਂ ਹੋਣ, ਵਿਦੇਸ਼ੀ ਗੱਡੀਆਂ ਹੋਣ ਔਰ ਅੰਨ੍ਹਾ ਪੈਸਾ ਹੋਵੇ, ਉਹ ਸਭ ਤੋਂ ਵੱਡਾ ਸੰਤ। ਪ੍ਰਚਾਰਕ ਸਭ ਤੋਂ ਵੱਡਾ ਉਹ ਆ ਜਿਹੜਾ ਸਭ ਤੋਂ ਜ਼ਿਆਦਾ ਫੁਕਰੀਆਂ ਮਾਰੇ ਔਰ ਲੋਕਾਂ ਨੂੰ ਮੂਰਖ ਬਣਾਏ ਔਰ ਠੱਗੇ। ਸਾਧ ਸੰਗਤ ਜੀ, ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਅੱਜ ਸਿੱਖ ਪੰਥ ਦੇ ਵਿੱਚ ਇਹ ਸਭ ਚੀਜ਼ਾਂ ਲਾਗੂ ਹੋ ਰਹੀਆਂ। ਤਿੰਨ ਸਦੀਆਂ ਤੋਂ ਜ਼ਿਆਦਾ ਹੋ ਗਿਆ ਵਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਮਿਲੇ ਹੋਏ, ਮਗਰ ਅੱਜ ਤੱਕ ਨਾ ਤੇ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਪਾਇਆ ਤੇ ਨਾ ਹੀ ਆਪਣੇ ਪਹਿਲੀ ਪਾਤਸ਼ਾਹੀ ਜਾਂ ਦੂਜੀ ਪਾਤਸ਼ਾਹੀ, ਤੀਜੀ, ਚੌਥੀ, ਪੰਜਵੀਂ ਔਰ ਨੌਵੀਂ ਪਾਤਸ਼ਾਹੀ ਨੂੰ ਕੋਈ ਨਹੀਂ ਸਮਝ ਪਾਇਆ। ਫੁਕਰੀਆਂ ਮਾਰਨ ਵਿੱਚ ਨੰਬਰ 1। ਕਦੀ ਕੋਈ ਐਸੀ ਪ੍ਰਤੀਯੋਗਿਤਾ ਕਰੋ ਜਿਹਦੇ ਵਿੱਚ ਕਹੋ ਕਿ ਕੌਣ ਬਣੇਗਾ ਫੁੱਕਰਬਾਜ਼, ਸਾਰੇ ਦੇ ਸਾਰੇ ਨੋਮਨੀ ਹੋ ਜਾਣਗੇ ਔਰ ਦੇਖੋ ਕਿਹੜਾ ਬੰਦਾ ਸਭ ਤੋਂ ਵੱਡਾ ਫੁਕਰੀਆਂ ਮਾਰਦਾ। ਤੁਸੀਂ ਸਟੇਜਾਂ ਤੇ ਦੇਖ ਸਕਦੇ ਕਿੰਨੇ ਕਿੰਨੀ ਵੱਡੀਆਂ ਫੁਕਰੀਆਂ ਮਾਰਦੇ ਪਏ ਆ, ਪਰ ਹਕੀਕਤ ਇਹ ਬਿਲਕੁਲ ਨਹੀਂ ਜਾਣਦੇ। ਆਹ ਵੀਡੀਓ ਦੇਖੋ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ 'ਚ ਨਾਨਕ ਸ਼ਬਦ ਗੁਰੂ ਨਾਨਕ ਸਾਹਿਬ ਦੀ ਮੋਹਰ ਹੀ ਵਰਤੀ ਗਈ ਹੈ। ਜਿਵੇਂ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪੰਚਮ ਪਾਤਸ਼ਾਹ ਜੀ ਤੱਕ ਤੇ ਔਰ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੀ ਬਾਣੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਜੋ ਹੈ, ਉਹ ਜਿਹੜੀ ਰਾਗ ਵਿੱਚ ਹੈ, ਉਹ ਬਾਣੀ 19 ਰਾਗਾਂ ਵਿੱਚ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੀ। ਉਂਝ ਕੁਛ ਬਾਣੀ ਹੈ।
ਇਹ ਪਿੰਦਰਪਾਲ ਸਿੰਘ ਦੀ ਹੈਗੀ ਆ। ਆਹ ਇੱਕ ਕੈਪਸ਼ਨ ਹੈਗਾ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਹੁਣ ਦੱਸੋ ਕਿੱਥੋਂ ਆਈ ਸੀ ਬਾਣੀ? ਇਹ 4 ਸਾਲ ਪਹਿਲਾਂ ਇਹ ਪਿੰਦਰਪਾਲ ਸਿੰਘ ਨੇ ਇਹ ਵਿਆਖਿਆ ਕੀਤੀ ਸੀ ਮਰਦਾਨਿਆ ਰਬਾਬ ਛੇੜ, ਬਾਣੀ ਆਈ ਆ। ਹੁਣ ਬਾਣੀ ਕਿੱਥੋਂ ਆਈ ਆ? ਇਹਨੇ 4 ਸਾਲ ਪਹਿਲਾਂ ਵਿਆਖਿਆ ਕੀਤੀ ਹੈ, ਜਾਂ ਫਿਰ ਉੱਥੇ ਵੀ ਇਹਨੇ, ਮੈਂ ਉਹ ਵੀਡੀਓ ਨਹੀਂ ਦੇਖ ਸਕਿਆ ਕਿ ਟਾਈਮ ਨਹੀਂ ਸੀਗਾ ਮੇਰੇ ਕੋਲ, ਮਗਰ ਅਗਰ ਉਹਦੇ ਵਿੱਚ ਵੀ ਇਹਨੇ ਇਦਾਂ ਹੀ ਫੁਕਰੀਆਂ ਮਾਰੀਆਂ ਤੇ ਫਿਰ ਇਹ ਸਭ ਤੋਂ ਵੱਡਾ ਫੁੱਕਰਬਾਜ਼ ਇਹੀ ਹੈਗਾ। ਸਾਧ ਸੰਗਤ ਜੀ, ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਪਹਿਲੀ ਪਾਤਸ਼ਾਹੀ ਨੇ ਮਰਦਾਨੇ ਨੂੰ ਕਿਹਾ ਕਿ ਤੂੰ ਰਬਾਬ ਛੇੜ, ਬਾਣੀ ਆਈ ਆ। ਬਾਣੀ ਕਿੱਥੋਂ ਆਈ ਆ? ਵਾਹਿਗੁਰੂ ਕੋਲੋਂ, ਆਲਮਾਈਟੀ ਕੋਲੋਂ, ਰੱਬ ਕੋਲੋਂ। ਤੇ ਫਿਰ ਅਰਜਨ ਦੇਵ ਦੀ ਬਾਣੀ, ਅਰਜਨ ਦੇਵ ਨੇ ਕਿਹਾ, ਤੇਗ ਬਹਾਦਰ ਦੇ ਬੋਲ ਆ, ਤੇਗ ਬਹਾਦਰ ਨੇ ਕਹਿ ਦਿੱਤਾ ਰੋਟੀ ਕੋਈ ਨਹੀਂ ਦਿੰਦਾ। ਮਤਲਬ ਇਹੋ ਜਿਹੀਆਂ ਗੱਲਾਂ ਫਿਰ ਕਿਉਂ ਕਰਦੇ ਹੋ? ਜਾਂ ਤੁਸੀਂ ਬਹੁਤ ਵੱਡੇ ਬੇਅਕਲ ਲੋਕ ਹੈਗੇ ਹੋ। ਇੰਨਾ ਝੂਠ ਤੁਸੀਂ ਸੰਗਤ ਨੂੰ ਪਰੋਸਦੇ ਪਏ ਹੋ, ਕਿਉਂਕਿ ਇਹ ਯੂਨੀਵਰਸਲ ਜਾਂ ਅਟਲ ਸੱਚਾਈ ਹੈ ਕਿ ਜਿਹੜਾ ਵੀ ਬੰਦਾ ਇਸ ਦੁਨੀਆ ਤੇ ਪੈਦਾ ਹੋਇਆ, ਉਹਨੇ ਮਰਨਾ ਜ਼ਰੂਰ ਹੈਗਾ। ਔਰ ਸਾਡੀ ਮਾਨਤਾ ਹੈਗੀ ਆ, ਔਰ ਗੁਰੂ ਗ੍ਰੰਥ ਸਾਹਿਬ ਨੇ ਵੀ ਉਹਦੇ ਤੇ ਮੋਹਰ ਲਗਾਤੀ ਆ। ਉੱਥੇ ਧਰਮਰਾਜ ਹੈ ਜਿਹਦੇ ਦਰਬਾਰ ਵਿੱਚ ਸਾਨੂੰ ਪੇਸ਼ ਹੋਣਾ ਆ, ਸਾਡੇ ਕੀਤੇ ਕਰਮਾਂ ਦੀ ਸਜ਼ਾ ਮਿਲਣੀ ਆ। ਮੈਂ ਇਹਨਾਂ ਸਾਰੇ ਬੂਬਨਿਆਂ ਨੂੰ ਕਹਿੰਦਾ, ਉੱਥੇ ਕੀ ਮੂੰਹ ਲੈ ਕੇ ਜਾਓਗੇ ਕਿ ਅਸੀਂ ਅੱਜ ਤੱਕ ਸਿੱਖੀ ਦਾ ਗਲਤ ਪ੍ਰਚਾਰ ਕਰਦੇ ਆਏ ਹਾਂ, ਸੰਗਤ ਨੂੰ ਠੱਗਦੇ ਆਏ ਹਾਂ, ਸੰਗਤ ਨੂੰ ਗੁੰਮਰਾਹ ਕਰਦੇ ਆਏ ਹਾਂ। ਯਾਦ ਰੱਖੋ, ਗੁਰੂ ਸਾਹਿਬ ਨੇ ਕਿਹਾ, ਚੋਰ ਦੀ ਹਾਮੇ ਭਰੇ ਨਾ ਕੋਈ। ਔਰ ਠੱਗ ਔਰ ਚੋਰ ਸਭ ਬਰਾਬਰ ਹੀ ਹੁੰਦੇ ਆ। ਤੁਹਾਡਾ ਵੀ ਕੋਈ ਉੱਥੇ ਵਾਲੀ ਵਾਰਸ ਨਹੀਂ ਹੋਣਾ। ਤੁਹਾਡੇ ਵੀ ਜਿਹੜੇ ਕਰਮ ਹੈਗੇ ਨਾ, ਉਹ ਸਭ ਕੋਲੇ ਬਣ ਜਾਣੇ ਆ। ਹਜੇ ਵੀ ਜਾਗ ਜਾਓ, ਸੱਚਾਈ ਨੂੰ ਦੇਖੋ। ਹਾਂ ਸਾਧ ਸੰਗਤ ਜੀ, ਇਹਦੇ 'ਚ ਵੀਡੀਓ 'ਚ ਇਹਨਾਂ ਨੇ ਕਿਹਾ ਵਾ, ਪਿੰਦਰਪਾਲ ਸਿੰਘ ਨੇ, ਕਿ ਨਾਨਕ ਦੀ ਮੋਹਰ ਲਗਾਈ ਹੈ। ਇਹ ਇੰਨੇ ਵੱਡੇ ਬੇਅਕਲ ਹੈਗੇ ਆ, ਮੈਂ ਕਦੀ ਕਲਪਨਾ ਨਹੀਂ ਸੀ ਕੀਤੀ। ਬਾਕੀ ਇਹਨਾਂ ਨੇ ਜਿੰਨੀਆਂ ਫੁਕਰੀਆਂ ਮਸਕੀਨ ਨੇ ਮਾਰੀਆਂ, ਇਹਨਾਂ ਨੇ ਮਾਰੀਆਂ, ਸਾਰੇ ਇਹੀ ਕਰਦੇ ਆਏ ਆ। ਇਹਨਾਂ ਨੇ ਗੁਰੂ ਨੂੰ ਪ੍ਰਮੋਟ ਕੀਤਾ ਹੈ ਕਿ ਇਹ ਬਾਣੀ ਫਲਾਣੇ ਗੁਰੂ ਦੀ ਹੈ, ਇਹ ਫਲਾਣੇ ਗੁਰੂ ਦੀ ਆ। ਇਹ ਮੈਂ ਅੱਗੇ ਵੀਡੀਓ ਦਿਖਾਊਂਗਾ। ਅਸਲ ਵਿੱਚ ਹੁਣ ਚਲੋ ਅਸੀਂ ਪਿੱਛੇ ਚੱਲਦੇ ਹਾਂ ਇਤਿਹਾਸ ਵਿੱਚ। ਮੈਂ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਆ। ਬੀਬੀ ਨਾਨਕੀ ਦੇ ਉਸ ਮਕਾਨ ਦੇ ਵਿੱਚ ਮੈਂ ਪੈਦਾ ਹੋਇਆ ਜਿੱਥੇ ਪਹਿਲੀ ਪਾਤਸ਼ਾਹੀ ਵੀ ਰਹੇ ਆ। ਕੁਛ ਉਹ ਭਾਂਡਿਆਂ ਦੇ ਵਿੱਚ ਮੈਂ ਵੀ ਉੱਥੇ ਅੰਨ ਜਲ ਛਕਿਆ ਵਾ, ਜਿਹਦੇ 'ਚ ਸਾਡੇ ਬਾਬਾ ਜੀ ਛਕਦੇ ਹੁੰਦੇ ਸੀਗੇ। ਉਸੇ ਖੂਹੀ ਤੋਂ ਪਾਣੀ ਸਾਡੇ ਖਾਨਦਾਨ ਨੇ ਔਰ ਅਸੀਂ ਪੀਤਾ ਹੈਗਾ। ਉਹ ਖੂਹੀ ਜਿਹਦੇ 'ਚੋਂ ਪਹਿਲੀ ਪਾਤਸ਼ਾਹੀ ਵੀ ਜਲ ਛਕਦੇ ਹੁੰਦੇ ਸੀਗੇ, ਉਸੇ ਖੂਹੀ ਦਾ ਪਾਣੀ ਅਸੀਂ ਵੀ ਛਕਿਆ ਹੈਗਾ।
ਕਿਉਂਕਿ ਸਾਡੇ ਇੱਕ ਪਹਿਲਾਂ ਰਿਵਾਜ ਹੁੰਦਾ ਸੀਗਾ, ਤੁਹਾਡੇ ਹੈ ਕਿ ਨਹੀਂ ਮੈਨੂੰ ਨਹੀਂ ਪਤਾ, ਅੱਜ ਤੇ ਖਤਮ ਹੋ ਗਿਆ, ਕਿ ਦਾਦਾ ਦਾਦੀ, ਨਾਨਾ ਨਾਨੀ ਜਿਹਦੇ ਕੋਲ ਵੀ ਜਾਂਦੇ ਸੀ, ਉਹ ਆਪਣੀਆਂ ਸਾਖੀਆਂ ਸੁਣਾਉਂਦੇ ਹੁੰਦੇ ਸੀ। ਔਰ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਲਗਾਤਾਰ ਸਾਡੇ ਖਾਨਦਾਨ 'ਚ ਕੁਝ ਸਾਖੀਆਂ ਚੱਲੀਆਂ ਆ ਰਹੀਆਂ ਬੇਬੇ ਨਾਨਕੀ ਤੋਂ ਲੈ ਕੇ, ਕਿਉਂਕਿ ਬੇਬੇ ਨਾਨਕੀ ਨੇ ਜਿਹਨੂੰ ਆਪਣਾ ਪੁੱਤਰ ਬਣਾਇਆ ਸੀ, ਅਸੀਂ ਉਹਦੀ ਇੱਕ ਸੰਤਾਨ ਹੈਗੇ ਆ। ਸਾਧ ਸੰਗਤ ਜੀ, ਹੁਣ ਇੱਕ ਗੱਲ ਸਮਝਣ ਦੀ ਲੋੜ ਆ ਕਿ ਨਾਨਕ ਕਿੰਨੇ ਸੀਗੇ। ਨਾਨਕ ਇੱਕ ਨਹੀਂ, ਦੋ ਸੀਗੇ। ਪਹਿਲੀ ਵਾਰੀ ਸੁਣ ਰਹੇ ਹੋ ਔਰ ਬਹੁਤ ਲੋਕਾਂ ਨੂੰ ਤਕਲੀਫ ਵੀ ਹੋਣੀ ਆ। ਕਿਉਂ? ਜਿਹੜੇ ਬੁੱਧੀ ਵਿਹੀਨ ਹੈਗੇ ਨਾ, ਉਹਨਾਂ ਨੂੰ ਸਮਝ ਨਹੀਂ ਆਉਣੀ। ਜਿਹੜੇ ਤਰਕਸ਼ੀਲ ਆ ਔਰ ਜਿਹੜੇ ਸਮਝਦੇ ਹੈਗੇ ਆ, ਜਿਹਨਾਂ ਨੂੰ ਥੋੜ੍ਹੀ ਜਿਹੀ ਸਮਝ ਹੈਗੀ ਦੁਨੀਆ ਦੀ ਔਰ ਪੜ੍ਹਾਈ ਕੀਤੀ ਹੋਈ ਆ, ਉਹਨਾਂ ਨੂੰ ਸਮਝ ਆ ਜਾਏਗੀ। ਨਾਨਕ ਇੱਕ ਨਹੀਂ, ਦੋ ਸੀਗੇ। ਇੱਕ ਸੀਗੇ ਦੇਹਧਾਰੀ ਨਾਨਕ, ਉਹ ਆਏ ਔਰ ਉਹ ਦੁਨੀਆ ਨੂੰ ਛੱਡ ਕੇ ਚਲੇ ਗਏ। ਔਰ ਸਾਧ ਸੰਗਤ ਜੀ, ਇੱਕ ਹੱਥ ਜੋੜ ਕੇ ਬੇਨਤੀ ਕਰਾਂ, ਗੁਰੂ ਸਾਹਿਬ ਦੀਆਂ ਨੌ ਘਟਨਾਵਾਂ ਮੈਂ ਆਪਣੀ ਅੱਖੀਂ ਦੇਖੀਆਂ, ਮੈਨੂੰ ਕਿਸੇ ਨੇ ਦਿਖਾਈਆਂ ਸੀ, ਜਿਸ ਦੇ ਉੱਤੇ ਅੱਜ ਕੱਲ੍ਹ ਕੰਟਰੋਵਰਸੀ ਬਹੁਤ ਜ਼ਿਆਦਾ ਹੈਗੀ ਆ। ਪਹਿਲੀ ਪਾਤਸ਼ਾਹੀ ਦੇ ਆਖਰੀ ਸਮੇਂ ਔਰ ਢੱਡਰੀ ਦਾ ਜਿਹੜਾ ਚੇਲਾ ਹੈਗਾ, ਕੰਜਰ ਆਦਮੀ, ਉਹ ਕੀ ਕਹਿੰਦਾ ਸੀ, ਗੁਰੂ ਨਾਨਕ ਜੀ ਦਾ ਮਰਡਰ ਕਰ ਦਿੱਤਾ, ਕਿਤੇ ਲੈ ਕੇ ਚਲੇ ਗਏ। ਇਹ ਲਾਹਨਤੀਆਂ ਨੂੰ ਸਮਝ ਤੇ ਹੈ ਨਹੀਂ, ਚਾਹੇ ਢੱਡਰੀ ਹੋਵੇ, ਚਾਹੇ ਉਹਦੇ ਚੇਲੇ ਹੈਗੇ ਆ, ਸਾਰੀ ਭੇਡਾਂ ਮੂੰਹ ਕਾਲੀਆਂ ਇੱਕੋ ਜਿਹੀਆਂ ਵਾ। ਉਹ ਮੈਂ ਇਸ ਵਾਸਤੇ ਕਹਿ ਰਿਹਾ ਕਿਉਂਕਿ ਮੈਂ ਗੁਰੂ ਨਾਲ ਪਿਆਰ ਕਰਦਾ, ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਔਰ ਗੁਰੂ ਗ੍ਰੰਥ ਸਾਹਿਬ ਬਾਣੀ ਕਿਹਦੀ ਆ? ਵਾਹਿਗੁਰੂ ਦੀ ਬਾਣੀ ਆ। ਇਸ ਕਰਕੇ ਨਾਨਕ ਇੱਕ ਨਹੀਂ, ਦੋ ਸੀਗੇ। ਹੁਣ ਮੈਂ ਇਹਨੂੰ ਪ੍ਰਮਾਣ ਦੇ ਰਿਹਾ। ਜਦੋਂ ਸਿਰਫ ਜਨੇਊ, ਪਹਿਲੀ ਪਾਤਸ਼ਾਹੀ ਨੇ ਸਿਰਫ ਜਨੇਊ ਦੇ ਟਾਈਮ ਤੇ ਚਾਰ ਲਾਈਨਾਂ ਉਦੋਂ ਉਚਾਰੀਆਂ ਸੀ ਜਨੇਊ ਵਾਸਤੇ ਕਿ ਮੈਨੂੰ ਉਹੋ ਜਿਹਾ ਜਨੇਊ ਦੇ। ਔਰ ਜਦੋਂ ਪਹਿਲੀ ਪਾਤਸ਼ਾਹੀ ਵੇਈਂ ਦੇ ਵਿੱਚ ਨਹਾਉਣ ਗਏ ਆ ਔਰ ਤੀਸਰੇ ਦਿਨ ਨਿਕਲੇ ਸੀ, ਹੁਣ ਉਹਦੀ ਗੱਲ ਸੁਣੋ।
ਪਹਿਲੀ ਪਾਤਸ਼ਾਹੀ ਸੱਚਖੰਡ ਤੋਂ ਨਾਨਕ ਦੀ ਜੋਤ ਨਾਲ ਲੈ ਕੇ ਆਏ ਸੀ।
ਸੁਲਤਾਨਪੁਰ ਲੋਧੀ ਵਿੱਚ ਨਾਵਿਕ ਸੀਗਾ, ਸ਼ਾਇਦ ਉਹਦਾ ਰੂੜਾ ਮੱਲ ਉਹਦਾ ਨਾਮ ਸੀਗਾ। ਉਹਦਾ ਹਜੇ ਵੀ ਉੱਥੇ ਮਕਾਨ ਹੈਗਾ ਵਾ, ਉਹਦੇ ਖਾਨਦਾਨ ਦੇ ਲੋਕ ਰਹਿ ਰਹੇ ਆ। ਉਹ ਤੁਹਾਨੂੰ ਇਹ ਸਾਰੀ ਸਾਖੀਆਂ ਦੱਸ ਸਕਦੇ ਆ। ਉਹ ਵੀ ਦਾਦੇ ਤੋਂ ਪੋਤਾ, ਪੋਤੇ ਤੋਂ ਅਗਲੇ ਪੋਤਾ, ਉਹਦੇ ਪੁੱਤਰ, ਸਭ ਨੂੰ ਇਹੋ ਸਾਖੀਆਂ ਸੁਣਾਉਂਦੇ ਆਏ ਆ।
ਤੇ ਹੋਇਆ ਇਹ ਸੀ, ਜਿੱਧਰ ਪਾਣੀ ਦਾ ਬਹਾਵ ਜਾ ਰਿਹਾ ਵਾ, ਉੱਥੇ 5-5 ਕੋਸ ਉਹਨਾਂ ਨੇ ਜ਼ਰਰਾ ਜ਼ਰਰਾ 24 ਘੰਟੇ ਦੇ ਵਿੱਚ ਉਹਨਾਂ ਨੇ ਛਾਣ ਮਾਰਿਆ, ਪਰ ਪਹਿਲੀ ਪਾਤਸ਼ਾਹੀ ਕਿਤੇ ਨਹੀਂ ਮਿਲੇ। ਸਾਰੇ ਹਾਰ ਕੇ ਬੈਠ ਗਏ ਔਰ ਸਭ ਨੇ ਇਹੀ ਸੋਚ ਲਿਆ ਕਿ ਪਾਣੀ ਦੇ ਬਹਾਵ ਦੇ ਨਾਲ ਹੀ ਉਹ ਅੱਗੇ ਤੱਕ ਰੁੜ੍ਹ ਗਏ ਆ। ਹਾਲਾਂਕਿ 5 ਕੋਸ ਤੋਂ ਵੀ ਜ਼ਿਆਦਾ ਅੱਗੇ ਤੱਕ ਗਏ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਅੱਗੇ ਛਾਨਣੇ ਵੀ ਲਗਾਏ ਹੋਏ ਸੀਗੇ, ਪਰ ਨਹੀਂ ਪਤਾ ਲੱਗਾ। ਸਾਰੇ ਮਾਯੂਸ ਹੋ ਕੇ ਬੈਠ ਗਏ ਸੀਗੇ। ਤੀਸਰੇ ਦਿਨ ਪਹਿਲੀ ਪਾਤਸ਼ਾਹੀ ਵੇਈਂ ਦੇ ਉਸੇ ਜਗ੍ਹਾ ਤੋਂ ਬਾਹਰ ਆਏ ਜਿਸ ਜਗ੍ਹਾ 'ਚ ਉਹ ਪਹਿਲਾਂ ਨਹਾਉਣ ਗਏ ਸੀਗੇ। ਉਸ ਤੋਂ ਬਾਅਦ ਆ ਕੇ ਉਹਨਾਂ ਦੇ ਉੱਤੇ ਪੂਰੀ ਦੀ ਪੂਰੀ ਉਦਾਸੀ ਛਾ ਗਈ। ਉਹ ਫਿਰ ਆਪਣੇ ਨਾ ਗ੍ਰਹਿਸਤ ਨਾ ਕੋਈ ਕੰਮਕਾਰ ਦੇ ਵਿੱਚ ਉਹਨਾਂ ਦਾ ਦਿਲ ਨਹੀਂ ਸੀ ਲੱਗਦਾ। ਹਮੇਸ਼ਾ ਇਕਾਂਤ 'ਚ ਬਹਿੰਦੇ ਸੀ ਔਰ ਅੱਖਾਂ ਬੰਦ ਕਰਕੇ ਆਪਣੀ ਸਮਾਧੀ 'ਚ ਬੈਠੇ ਰਹਿੰਦੇ ਸੀਗੇ। ਹੁਣ ਇੱਥੇ ਸਮਝਣ ਵਾਲੀ ਗੱਲ ਹੈਗੀ ਆ, ਗੁਰੂ ਸਾਹਿਬ ਇਕੱਲੇ ਗਏ ਸੀਗੇ, ਜਦੋਂ ਵਾਪਸ ਆਏ ਆ ਤੇ ਦੋ ਆਏ ਸੀਗੇ। ਇਹ ਦੋ ਨਾਨਕ ਹੈਗੇ ਆ, ਇਹ ਯਾਦ ਰੱਖਣਾ। ਇੱਕ ਉਹ ਨਾਨਕ ਸੀਗੇ ਪਹਿਲੀ ਪਾਤਸ਼ਾਹੀ, ਜਿਹੜਾ ਜਿਸਮ ਦੇ ਤੌਰ ਤੇ ਆਏ ਸੀ, ਉਹਨਾਂ ਨੇ ਆਪਣੇ 70 ਸਾਲ ਜਾਂ ਜਿੰਨੇ ਵੀ ਪੂਰੇ ਕੀਤੇ ਔਰ ਦੁਨੀਆ ਛੱਡ ਕੇ ਚਲੇ ਗਏ। ਜਦੋਂ ਪਹਿਲੀ ਪਾਤਸ਼ਾਹੀ ਨੇ ਜਨਮ ਲਿਆ ਤੇ ਉਹਨਾਂ ਦੇ ਜਿੱਦਾਂ ਸਾਰਿਆਂ ਦੇ ਵਿੱਚ ਇੱਕ ਜੋਤ ਹੁੰਦੀ, ਸਾਡੇ 'ਚ ਵੀ ਆ, ਤੁਹਾਡੇ ਸਭ ਦੇ 'ਚ ਹੈਗੀ ਆ, ਜਿਹੜੀ ਕਿ ਸਾਡੀ ਕੰਮ ਕੁੰਮ ਕਰਦੀ ਆ, ਹੱਥ ਪੈਰ ਹੱਥ ਲਾਉਂਦੇ ਆ, ਜੋ ਮਰਜ਼ੀ ਬੋਲਦੇ ਆ, ਸੋਚਦੇ ਆ, ਸਭ ਕੁਝ ਇੱਕ ਜੋਤ ਕਰ ਰਹੀ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਰੂਪ ਪਹਿਚਾਨ। ਇਹ ਗੁਰੂ ਸਾਹਿਬ ਕਹਿੰਦੇ ਆ, ਇਹ ਜੋਤ ਹੈਗੀ ਆ। ਪਰ ਇਹ ਜੋਤਾਂ ਨਹੀਂ ਜਿਹੜੀ ਘਰ ਚਲਾਉਂਦੇ ਹੋ, ਉਹਦੇ ਬਾਰੇ ਵੀ ਦੱਸਾਂਗਾ ਕਿ ਜੋਤਾਂ ਚਲਾਉਣੀ ਠੀਕ ਹੈ ਜਾਂ ਗਲਤ ਹੈ। ਤੇ ਸਾਧ ਸੰਗਤ ਜੀ, ਇੱਕ ਜੋਤ ਜਦੋਂ ਪਹਿਲੀ ਪਾਤਸ਼ਾਹ ਨੇ ਜਨਮ ਲਿਆ ਉਦੋਂ ਉਹਨਾਂ ਦੇ ਨਾਲ ਆਈ ਆ, ਜਿਹਦਾ ਸਭ ਦੇ ਨਾਲ ਆਉਂਦੀ ਆ। ਜਦੋਂ ਗੁਰੂ ਸਾਹਿਬ ਵੇਈਂ ਦੇ ਵਿੱਚ ਲੋਪ ਹੋਏ ਆ 3 ਦਿਨ ਵਾਸਤੇ, ਇੱਕ ਜੋਤ ਉਦੋਂ ਨਾਲ ਲੈ ਕੇ ਆਏ ਆ। ਉਹ ਫਿਰ ਦੋ ਜੋਤਾਂ ਸੀ ਉਹਨਾਂ ਕੋਲ। ਹੁਣ ਉਸ ਤੋਂ ਬਾਅਦ ਉਹਨਾਂ ਨੇ ਉਦਾਸੀ ਸ਼ੁਰੂ ਕਰਤੀ। ਹੁਣ ਕਈ ਐਸੇ ਬੇਅਕਲ ਬੇਵਕੂਫ ਲੋਕ ਕਹਿੰਦੇ ਆ ਕਿ ਉਹ ਚਮਤਕਾਰੀ ਸੀ, ਇਹ ਸੀ, ਇਹ ਸੀ। ਪਹਿਲੀ ਗੱਲ ਯਾਦ ਰੱਖ ਲਓ ਕਿ ਪਹਿਲੀ ਪਾਤਸ਼ਾਹੀ ਇੱਕ ਰੱਬ ਦਾ ਰੂਪ ਸੀਗੇ, ਰੱਬ ਦਾ ਹੀ ਅੰਸ਼ ਸੀਗੇ। ਉਹ ਜੋ ਚਾਹੁੰਦੇ ਸੀ ਕਰ ਸਕਦੇ ਸੀਗੇ। ਤੁਸੀਂ ਕਰ ਸਕਦੇ ਹੋ?
ਬੇਬੇ ਨਾਨਕੀ, ਇਹ ਗੱਲ ਤੇ ਮੈਂ ਕਹਿੰਦਾ ਸਾਡੇ ਖਾਨਦਾਨ ਦੇ ਵਿੱਚ ਪ੍ਰਚਲਿਤ ਹੈਗੀ ਆ। ਇਹਨੂੰ ਤਾਂ ਮੈਂ ਇੱਕ ਨਹੀਂ 50 ਮੋਹਰਾਂ ਲਗਾ ਕੇ ਵੀ ਮੈਂ ਕਹਿ ਸਕਦਾ ਸੱਚ ਹੈਗੀ ਆ ਕਿ ਜਦੋਂ ਬੇਬੇ ਨਾਨਕੀ ਜੀ ਯਾਦ ਕਰਦੇ ਹੁੰਦੇ ਸੀਗੇ ਤੇ ਬਾਬਾ ਜੀ ਥੱਲੇ ਦਰਵਾਜ਼ਾ ਖੜਕਾ ਦਿੰਦੇ ਹੁੰਦੇ ਸੀ। ਦੋ ਮੰਜ਼ਲੀ ਹਵੇਲੀ ਸੀ। ਵੈਸੇ ਤਾਂ ਉਹਨਾਂ ਦੀ ਸੱਤ ਹਵੇਲੀਆਂ ਸੀਗੀਆਂ ਜੈ ਰਾਮ ਜੀ ਦੀਆਂ। ਹੁਣ ਮੈਂ ਕਈ ਵਾਰੀ ਸੋਚਦਾ ਹੁੰਦਾ ਵਾਂ ਕਿ ਪਹਿਲੀ ਪਾਤਸ਼ਾਹੀ ਮੇਰਾ ਕੀ ਰਿਸ਼ਤਾ ਲੱਗਾ? ਅਗਰ ਮੇਰੀ ਲੱਕੜ ਦਾਦੀ, ਪੱਥਰ ਦਾਦੀ ਕਹਿ ਕੇ ਸਮਝ ਲਓ ਕਿ ਸਾਡੀ ਬੇਬੇ ਨਾਨਕੀ ਸੀਗੇ, ਤੇ ਇਹ ਉਹਨਾਂ ਦੇ ਭਰਾ ਮਾਮਾ, ਤੇ ਸਾਡੇ ਕਿਤੇ ਮਾਮਾ ਹੀ ਲੱਗੇ ਨਾ। ਅੱਛਾ, ਇਹ ਦੋ ਜੋਤਾਂ ਆਈਆਂ, ਇੱਕ ਜੋਤ ਚਲੇ ਗਈ, ਇੱਕ ਜੋਤ ਅੱਜ ਵੀ ਸਾਡੇ ਕੋਲ ਹੈਗੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ। ਹੁਣ ਇੱਕ ਗੱਲ ਦੱਸੋ, ਹੁਣ ਗੁਰੂ ਗੱਦੀ ਦਿੱਤੀ ਸੀ ਤੇ ਕੀ ਦਿੱਤੀ ਸੀ? ਜਦੋਂ ਗੁਰੂ ਗੱਦੀ ਦਿੱਤੀ ਸੀ ਨਾ, ਉਹ ਉਹਨਾਂ ਨੇ ਆਪਣੀ ਜੋਤ ਦੂਸਰੀ ਪਾਤਸ਼ਾਹੀ ਨੂੰ ਦੇ ਦਿੱਤੀ ਸੀ, ਫਿਰ ਉਹਨਾਂ ਨੇ ਉਹੀ ਜੋਤ ਅੱਗੇ ਦੇ ਦਿੱਤੀ ਸੀ। ਔਰ ਜੋ ਵੀ ਬਾਣੀ ਆਈ ਆ, ਉਹ ਇਸ ਜੋਤ ਦੇ ਥਰੂ ਹੀ ਤੁਹਾਡੇ ਤੱਕ ਪਹੁੰਚੀ ਹੈਗੀ ਆ। ਇਹ ਨਾ ਤੇ ਪਹਿਲੀ ਪਾਤਸ਼ਾਹੀ ਦੀ ਬਾਣੀ ਹੈ, ਨਾ ਦੂਜੇ ਦੇ, ਤੀਜੇ, ਚੌਥੇ, ਪੰਜਵੇਂ ਔਰ ਨੌਵੇਂ ਦੀ। ਇਹ ਕਿਸੇ ਵੀ ਗੁਰੂ ਦੀ ਬਾਣੀ ਨਹੀਂ। ਲੱਗਦਾ ਵਾ ਕਿ ਇਹਨਾਂ ਨੇ ਤੁਹਾਨੂੰ ਤੇ ਗੁੰਮਰਾਹ ਕੀਤਾ, ਮਗਰ ਇਹਨਾਂ ਨੇ ਵੀ ਕਦੀ ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹ ਕੇ ਨਹੀਂ ਦੇਖਿਆ, ਨਾ ਇਹਨਾਂ ਨੇ ਪੜ੍ਹਿਆ ਹੈਗਾ। ਪਹਿਲਾਂ ਤੇ ਮੈਂ ਤੁਹਾਨੂੰ ਇੱਕ ਯੂਟਿਊਬ ਦਾ ਕੈਪਸ਼ਨ ਦਿਖਾਇਆ ਸੀਗਾ, ਉਹਦੇ ਵਿੱਚ ਕਹਿੰਦੇ, "ਮਰਦਾਨਿਆ ਰਬਾਬ ਛੇੜ, ਬਾਣੀ ਆਈ ਆ।" ਪਹਿਲੀ ਪਾਤਸ਼ਾਹੀ ਨੇ ਕਿਹਾ ਨਾ। ਇੱਕ ਪ੍ਰਮਾਣ, ਦੂਜਾ ਪ੍ਰਮਾਣ ਅੰਗ 722 ਦੇ ਉੱਤੇ, ਇੱਥੇ ਤੁਹਾਨੂੰ ਬਹੁਤ ਕਲੀਅਰ ਹੋ ਜਾਏਗਾ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਖਸਮ ਕੌਣ? ਰੱਬ, ਵਾਹਿਗੁਰੂ, ਆਲਮਾਈਟੀ। ਅਗਰ ਇਹ ਗੱਲ ਵੀ ਇਹ ਸਾਡੇ ਬੂਮ ਨੇ ਨਹੀਂ ਸਮਝੇ, ਇਹ ਫਿਰ ਲਾਹਨਤੀ ਬੰਦੇ ਆ ਇਹ। ਅਗਰ ਇਹ ਇੰਨੀ ਗੱਲ ਵੀ ਇੱਕ ਤੁਕ, ਬਾਕੀ ਤਾਂ ਬਹੁਤ ਕੁਝ ਹੈਗਾ, ਸਮੁੰਦਰ ਹੈਗਾ ਗੁਰੂ ਗ੍ਰੰਥ ਸਾਹਿਬ। ਕਹੋ ਤੇ ਮੈਂ ਤੁਹਾਨੂੰ 30 ਦੇ ਕਰੀਬ ਤੇ ਮੈਂ ਉਦਾਹਰਨਾਂ ਦੇ ਸਕਦਾ ਵਾਂ ਕਿ ਬਾਣੀ ਵਾਹਿਗੁਰੂ ਦੀ ਬਾਣੀ ਆ, ਕਿਸੇ ਗੁਰੂ ਦੀ ਬਾਣੀ ਨਹੀਂ ਆ। ਹੁਣ ਇੱਥੋਂ ਸਾਫ਼ ਪਤਾ ਆ ਕਿ ਜਿਹੜੀ ਬਾਣੀ ਹੈ ਕਿਸੇ ਗੁਰੂ ਦੀ ਨਹੀਂ, ਇਹ ਵਾਹਿਗੁਰੂ ਦੀ ਬਾਣੀ ਆ। ਸਿਰਫ ਜਿਹੜੇ ਗੁਰੂ ਸੀਗੇ ਉਹ ਪੈਗੰਬਰ ਸੀਗੇ, ਪੈਗਾਮ ਲੈ ਕੇ ਆਏ ਆ, ਮੈਸੇਂਜਰ ਸੀਗੇ, ਉਹ ਮੈਸੇਜ ਲੈ ਕੇ ਆਏ ਤੁਹਾਡੇ ਲਈ, ਬਾਣੀ ਲੈ ਕੇ ਆਏ। ਰੱਬ ਨੇ ਜੋ ਉਹਨਾਂ ਦੇ ਥਰੂ ਬਾਣੀ ਤੁਹਾਡੇ ਕੋਲ ਪਹੁੰਚਾਈ, ਉਹ ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਡੇ ਕੋਲ ਮੌਜੂਦ ਹੈ। ਅੰਗ 103, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਨ ਸੁਨ ਹੋਵੇ ਪਰਮ ਗਤ ਮੇਰੀ। ਸਮਝੇ? ਇਹਦੇ ਮਤਲਬ ਬਹੁਤ ਹੀ ਆਸਾਨ ਹੈਗੇ ਆ। ਇੱਥੇ ਇੱਕ ਹੋਰ ਤੁਕ ਸੁਣੋ, ਇਹ ਤੁਹਾਡਾ ਬਿਲਕੁਲ ਸ਼ੱਕ ਦੂਰ ਹੋ ਜਾਏਗਾ ਕਿ ਬਾਣੀ ਗੁਰੂਆਂ ਦੀ ਨਹੀਂ, ਇਹ ਰੱਬ ਦੀ ਬਾਣੀ ਹੈ, ਗੁਰੂਆਂ ਨੇ ਤੁਹਾਡੇ ਤੱਕ ਪਹੁੰਚਾਈ ਆ। ਅੰਗ 763। ਹਉ ਆਪੋ ਬੋਲ ਨ ਜਾਣਦਾ, ਮੈਂ ਕਿਹਾ ਸਭ ਹੁਕਮੋ ਜੀਉ। ਜੋ ਉਹਨਾਂ ਨੇ ਕਿਹਾ, ਹੁਕਮ ਨਾਲ ਕਿਹਾ ਵਾ, ਆਪਣੇ ਉਹਨਾਂ ਦੇ ਕੋਈ ਬੋਲ ਨਹੀਂ ਹੈਗੇ। ਇਸ ਤੋਂ ਵੱਡਾ ਪ੍ਰਮਾਣ ਹੋਰ ਤੁਹਾਨੂੰ ਕਿਤੇ ਨਹੀਂ ਮਿਲੇਗਾ। ਔਰ ਆ ਜਿਹੜੇ ਬੂਬਣੇ ਆ, ਇਹ ਸਾਰੇ ਜਾਂ ਤੇ ਸਿੱਖ ਪੰਥ ਨੂੰ ਗੁਰੂਆਂ ਦੇ ਜਿਸਮ ਨਾਲ ਜੋੜਦੇ ਪਏ ਆ। ਰਾਮਦਾਸ ਦਾ ਘਰ, ਇਹ ਗੁਰੂ ਗ੍ਰੰਥ ਸਾਹਿਬ ਦਾ ਘਰ ਹੈਗਾ। ਹੁਣ ਤੁਹਾਡੇ ਪੜਦਾਦੇ ਦਾ ਘਰ ਹੈਗਾ, ਤੁਹਾਡੇ ਪਿਓ ਦਾ ਘਰ ਹੈਗਾ, ਤੇ ਬਾਹਰ ਨੇਮ ਪਲੇਟ ਤੁਹਾਡੀ ਕਿਉਂ ਲੱਗੀ ਹੋਈ ਹੈ? ਕਿਉਂ? ਕਿਉਂਕਿ ਜੋ ਅੱਜ ਜਿੰਦਾ ਹੈ, ਸ਼ਾਇਦ ਦੁਨੀਆ ਦਾ ਪਹਿਲਾ ਗੁਰੂ ਗ੍ਰੰਥ ਸਾਹਿਬ ਗ੍ਰੰਥ ਹੈ ਜਿਹਨੂੰ ਸੁਪਰੀਮ ਕੋਰਟ ਨੇ ਵੀ ਸਾਰੇ ਐਵੀਡੈਂਸ, ਗਵਾਹ ਔਰ ਸਾਰੇ ਸਬੂਤਾਂ ਦੇ ਨਾਲ ਇਹ ਡਿਕਲੇਅਰ ਕੀਤਾ ਕਿ ਇਹ ਲਿਵਿੰਗ ਗੁਰੂ ਹੈਗੇ ਆ। ਤੇ ਲਿਵਿੰਗ ਗੁਰੂ ਕੌਣ ਹੁੰਦਾ ਹੈ? ਅਸੀਂ ਲਿਵਿੰਗ, ਅਸੀਂ ਜਿੰਦਾ ਆ, ਸਾਡੇ ਹੱਥ ਪੈਰ ਚੱਲਦੇ ਪਏ ਆ। ਕਿਉਂ? ਸਾਡੇ ਅੰਦਰ ਜੋਤ ਹੈਗੀ ਆ। ਤੇ ਗੁਰੂ ਗ੍ਰੰਥ ਸਾਹਿਬ ਇਸ ਲਈ ਜਾਗਦੀ ਜੋਤ ਹੈਗੀ ਆ, ਲਿਵਿੰਗ ਗੁਰੂ ਇਸ ਲਈ ਆ ਕਿਉਂਕਿ ਉਹਨਾਂ ਦੇ ਵਿੱਚ ਨਾਨਕ ਦੀ ਜੋਤ ਹੈਗੀ ਆ। ਅੱਛਾ, ਦੂਜਾ ਪ੍ਰਮਾਣ, ਤੁਸੀਂ ਕਿਸੇ ਵੀ ਕਵਿਤਾ ਲਿਖਣ ਵਾਲੇ ਦੀ ਜਾਂ ਕੋਈ ਗਾਣੇ ਲਿਖਦਾ ਵਾ, ਉਹਦੇ 'ਚ ਆਪਣਾ ਨਾਮ ਜ਼ਰੂਰ ਪਾਉਂਦਾ ਆ। ਜਿਸ ਤਰ੍ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮਥੁਰਾ ਦਾਸ ਹੋ ਗਿਆ, ਭੱਟ ਹੋ ਗਏ, ਉਹਨਾਂ ਨੇ ਆਪਣਾ ਨਾਮ ਸਭ ਨੇ ਦਿੱਤਾ ਆ। ਪਰ ਗੁਰੂਆਂ ਦੀ ਜਿਹੜੀ ਬਾਣੀ ਆ, ਜਿਹੜੀ ਇਲਾਹੀ ਬਾਣੀ ਆਈ ਆ, ਉਹਦੇ ਵਿੱਚ ਕਿਸੇ ਗੁਰੂ ਦਾ ਜ਼ਿਕਰ ਨਹੀਂ ਆ। ਅਖੀਰ ਦੇ ਵਿੱਚ ਨਾਨਕ ਆਇਆ। ਨਾਨਕ ਕੌਣ? ਉਹ ਜੋਤ। ਜਿਹੜੀ ਬਾਣੀ ਹੈ ਨਾ, ਇਹ ਉਸੇ ਜੋਤ ਦੇ ਦੁਆਰਾ ਰੱਬ ਕੋਲੋਂ ਸਾਡੇ ਕੋਲ ਪਹੁੰਚੀ ਹੈਗੀ। ਸਿਰਫ ਮੂੰਹ ਗੁਰੂਆਂ ਦੇ ਸੀ, ਪਰ ਜਿਹੜੀ ਬਾਣੀ ਔਰ ਬੋਲ ਔਰ ਜੋ ਉਹਦੇ ਵਿੱਚ ਸੰਗੀਤ ਦੀ ਪੂਰੀ ਇੱਕ ਇੱਕ ਮਾਤਰਾ ਦਾ ਧਿਆਨ ਰੱਖਿਆ ਗਿਆ, ਇਹ ਆਮ ਬੰਦਾ ਨਹੀਂ ਕਰ ਸਕਦਾ, ਇਹ ਵਾਹਿਗੁਰੂ ਹੀ ਕਰ ਸਕਦੇ ਆ। ਵਾਹਿਗੁਰੂ ਨੇ ਜਿਹੜਾ ਵੀ ਸ਼ਬਦ ਤੁਹਾਡੇ ਕੋਲ ਭੇਜਿਆ, ਸਾਰਿਆਂ ਦਾ ਇੱਕ ਸੰਗੀਤ ਦੇ ਵਿੱਚ ਪਰੋਇਆ ਹੋਇਆ ਵਾ।
ਮਹੱਲਾ ਪਹਿਲਾ, ਘਰ ਤੀਜਾ, ਘਰ ਦੂਜਾ, ਹੁਣ ਕਿਹੜੇ ਘਰ 'ਚ ਗਾਉਣਾ ਉਹ ਆ। ਫਿਰ ਅੱਗੇ ਰਾਗ, ਰਾਗ ਮਲਹਾਰ, ਉਸ ਤੋਂ ਬਾਅਦ ਅਲੱਗ-ਅਲੱਗ ਰਾਗਾਂ ਦੇ ਵਿੱਚ ਇਹ ਬਾਣੀ ਤੁਹਾਡੇ ਕੋਲ ਆਈ ਹੈ। ਸ਼ਾਇਦ ਦੁਨੀਆ ਦਾ ਪਹਿਲਾ ਔਰ ਆਪਣੇ ਆਪ ਵਿੱਚ ਇੱਕ ਸੰਪੂਰਨ ਗ੍ਰੰਥ ਹੈ ਜੋ ਤੁਹਾਨੂੰ ਸੱਚਖੰਡ ਲਿਜਾਣ ਵਿੱਚ ਪੂਰਾ ਸਕਸ਼ਮ ਹੈ। ਮਗਰ ਸਾਡੇ ਜਿਹੜੇ ਬੂਬਨੇ ਆ, ਇਹਨਾਂ ਨੇ ਤੁਹਾਨੂੰ ਨਰਕ ਦੇ ਵਿੱਚ ਨਹੀਂ, ਕੁੰਭੀ ਨਰਕ ਵਿੱਚ ਸੁੱਟਣਾ ਹੈਗਾ। ਯਾਦ ਰੱਖੋ ਹਮੇਸ਼ਾ, ਨਾਨਕ ਇੱਕ ਨਹੀਂ ਦੋ ਸੀਗੇ ਔਰ ਇੱਕ ਨਾਨਕ ਦੀ ਜਾਗਦੀ ਜੋਤ ਸਾਡੇ ਕੋਲ ਹੈ। ਸਾਡੇ ਸਭ ਤੋਂ ਪਿਆਰੇ, ਸਭ ਤੋਂ ਪੂਜਨੀਕ ਗੁਰੂ ਗ੍ਰੰਥ ਸਾਹਿਬ ਹੈਗੇ ਆ। ਇਹਨਾਂ ਬੂਬਨਿਆਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਗਲਤ ਪ੍ਰਚਾਰ ਨਾ ਕਰੋ। ਯਮਰਾਜ ਜਾਂ ਧਰਮਰਾਜ ਦੀ ਕਚਹਿਰੀ ਵਿੱਚ ਜਾ ਕੇ ਤੁਹਾਨੂੰ ਜਵਾਬ ਦੇਣਾ ਹੈ। ਖਾਸ ਕਰ ਮਸਕੀਨ, ਪਿੰਦਰਪਾਲ ਸਿੰਘ ਔਰ ਇਹ ਸਾਰੇ ਇਹ ਜੋ ਗਲਤ ਪ੍ਰਚਾਰ ਕਰ ਰਹੇ ਹੈ ਨਾ, ਹਜੇ ਵੀ ਬਾਜ ਆ ਜਾਓ, ਹਜੇ ਵੀ ਵਕਤ ਹੈ, ਸਮਝ ਜਾਓ। ਲਓ ਸਾਧ ਸੰਗਤ ਜੀ, ਆਹ ਵੀਡੀਓ ਦੇਖੋ, ਇਹਦੇ ਵਿੱਚ ਕਿੱਦਾਂ ਗਲਤ ਪ੍ਰਚਾਰ ਕਰ ਰਹੇ ਆ। ਇਹਦੇ 'ਚ ਮਸਕੀਨ ਦੀ ਵੀ ਆਵਾਜ਼ ਸੁਣ ਲੈਣਾ। ਲਓ ਦੇਖੋ।
ਕਰਾਂ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਅੱਜ ਇਹ ਗੱਲ ਕਹਿ ਦਿੱਤੀ, ਉਹ ਬੰਦਿਓ, ਕੋਈ ਬੰਦਾ ਕਿਸੇ ਨੂੰ ਰੋਟੀ ਨਹੀਂ ਜੇ ਦਿੰਦਾ।
ਗੁਰੂ ਅਮਰਦਾਸ ਜੀ ਕਹਿੰਦੇ, ਕੋਈ ਦੂਰ ਬੈਠਿਆਂ ਸੁਰਤੀ ਵੀ ਬਣਾ ਲਵੇ, ਉਹਦੀ ਹਾਜ਼ਰੀ ਗੁਰੂ ਘਰ ਪਹੁੰਚ।
ਕਿਉਂਕਿ ਇਹਦੇ ਪਿੱਛੇ ਵੀ ਇੱਕ ਲਾਲਸਾ ਗੁਰੂ ਰਾਮਦਾਸ ਜੀ ਨੇ ਬਾਣੀ 'ਚ ਲਿਖਿਆ, ਜਿਉ ਜਨਨੀ।
ਗੁਰੂ ਰਾਮਦਾਸ ਕਹਿੰਦੇ ਆ, ਹਰ ਹਰ ਮੁਖ ਪਾਇਆ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ, ਉਹ ਦੋ ਤੁਕਾਂ ਨੇ, ਊਤਮ ਸੰਗਤ ਊਤਮ ਹੋਵੇ।
Guru Nanak dev Ji ਮਹਾਰਾਜ ਦਾ ਕਹਿਣਾ ਹੈ, ਰਤਾ ਪਹਿਨਣ ਮਨ ਰਤਾ, ਸੁਪੇ ਦੀ ਸਤਦਾਨ।
ਸੱਚ ਵੀ ਇੱਕੋ ਦਮ ਮਨ ਦੀ ਭਟਕਣਾ ਮੁੱਕ ਜਾਏਗੀ। ਗੁਰੂ ਰਾਮਦਾਸ ਆਪਣੇ ਸ਼ਬਦ ਨਾਲ ਜੋੜਦਾ ਹੈਗਾ। ਇਹ ਜ਼ਿੰਦਗੀ ਤਜਰਬਾ।
ਅਰਜਨ ਦੇਵ ਮਹਾਰਾਜ ਜੀ ਦਾ ਇਹ ਪਵਿੱਤਰ ਸਵਈਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਤੁਹਾਡੇ ਕੋਲ ਜਾਗਦੀ ਜੋਤ, ਲਿਵਿੰਗ ਗੁਰੂ, ਗੁਰੂ ਗ੍ਰੰਥ ਸਾਹਿਬ ਹੈ। ਇਹਨਾਂ ਨੂੰ ਖੁਦ ਪੜ੍ਹੋ ਔਰ ਸਮਝੋ। ਇਹਨਾਂ ਬੂਬਨੇ ਚੱਕਰ 'ਚ ਰਹੋਗੇ ਤੇ ਤੁਸੀਂ ਵੀ ਨਰਕ ਹੀ ਜਾਓਗੇ।